ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅਸੀਂ ਪਰਮੇਸ਼ਵਰ ਦੀ ਮਹਿਮਾ ਲਈ ਗੀਤ ਗਾਵਾਂਗੇ। ਹਾਲੇਲੂਇਆ। ओ मैंने ढूंढा ये सारा जहां, तेरे जैसा ना कोई मिला। ओ मैंने ढूंढा ये सारा जहां, तेरे जैसा ना कोई मिला। ओ जैसे तूने किया है क्षमा, तेरे जैसा ना कोई मिला। ओ जैसे तूने किया है क्षमा, तेरे जैसा ना कोई मिला। हाँ, पापों का था कर्ज मुझ पे जो भारी, दुखों में जिंदगी गुजारी थी सारी। पापों का था कर्ज मुझ पे जो भारी, दुखों में जिंदगी गुजारी थी सारी। मेरे गुनाहों से मुझको बचाने, तूने खुदा अपनी जिंदगी थी वारी। मेरे गुनाहों से मुझको बचाने, तूने खुदा अपनी जिंदगी थी वारी। ओ तूने कर दी है कीमत अदा, तेरे जैसा ना कोई मिला। तूने कर दी है कीमत अदा, तेरे जैसा ना कोई मिला। मैंने ढूंढा ये सारा जहां, तेरे जैसा ना कोई मिला। दुनिया के आगे दुहाई बहुत दी, आंसू के बिन ना मिला मुझको कुछ भी। दुनिया के आगे दुहाई बहुत दी, आंसू के बिन ना मिला मुझको कुछ भी। तुझको मिला जब मैं तब तुझको जाना, तब तेरे आगे जो मैंने दुआ की। तुझको मिला जब तब तुझको जाना, तब तेरे आगे जो मैंने दुआ की।
हो तूने सुन ली है मेरी दुआ, तेरे जैसा ना कोई मिला। ओ तूने सुन ली है मेरी दुआ, तेरे जैसा ना कोई मिला। ओ मैंने ढूंढा ये सारा जहां, तेरे जैसा ना कोई मिला। ओ मैंने ढूंढा ये सारा जहां, तेरे जैसा ना कोई मिला। हसरत को पूरी तूने किया है, जो मैंने मांगा वो तूने दिया है। हसरत को पूरी जो तूने किया है, जो मैंने मांगा वो तूने दिया है। दे के सुकून मेरी जिंदगी को तूने, मेरा हर एक बोझ तूने लिया है। दे के सुकून मेरी जिंदगी को तूने, मेरा हर एक बोझ तूने लिया है। मेरी खुशियों की तू है वजह, तेरे जैसा ना कोई मिला। ओ मेरी खुशियों की तू है वजह, तेरे जैसा ना कोई मिला। मैंने ढूंढा ये सारा जहां, तेरे जैसा ना कोई मिला। हाँ, जैसे तूने किया है क्षमा, तेरे जैसा ना कोई मिला। हाँ, तेरे जैसा ना कोई मिला। Hallelujah.
Hallelujah, hallelujah. ਪ੍ਰਭੂ ਯਿਸੂ ਮਸੀਹ ਜੀ ਦੇ ਪਾਕ, ਪਵਿੱਤਰ, ਸਮਰਥੀ, ਜਲਾਲੀ ਨਾਮ ਦੇ ਵਿੱਚ ਸਭਨਾਂ ਨੂੰ ਪਿਆਰ ਭਰੀ ਸਲਾਮ। ਜੈ ਮਸੀਹ ਕੀ। God bless you. ਖੁਦਾ ਸਾਰਿਆਂ ਨੂੰ ਬਰਕਤ ਦੇ। ਪ੍ਰਾਰਥਨਾ ਕਰਾਂਗੇ ਸਭਨਾਂ ਦੇ ਲਈ, ਖੁਦਾ ਸਾਰਿਆਂ ਨੂੰ ਬਰਕਤ ਦੇ।
ਤਾਰੀਫ, ਤਾਰੀਫ, ਤਾਰੀਫ। ਮਿਹਰਬਾਨ ਪਿਆਰੇ ਸਵਰਗੀ ਪਿਤਾ, ਤੇਰੇ ਪਵਿੱਤਰ ਨਾਮ ਦੀ ਤਾਰੀਫ ਕਰਦਾ ਹਾਂ, ਤੇਰੇ ਪਵਿੱਤਰ ਨਾਮ ਨੂੰ ਇੱਜ਼ਤ, ਮਾਣ, ਮਹਿਮਾ ਤੇ ਵਡਿਆਈ ਦਿੰਦਾ ਹਾਂ, ਕਿਉਂਕਿ ਮੇਰੇ ਸਵਰਗੀ ਪਿਤਾ, ਤੁਸੀਂ ਆਦਰ ਦੇ ਯੋਗ ਹੈ, ਵਡਿਆਈ ਦੇ ਯੋਗ ਹੈ, ਤੁਸੀਂ ਮਹਿਮਾ ਦੇ ਯੋਗ ਹੈ। ਸਾਰਾ ਇੱਜ਼ਤ, ਮਾਣ, ਮਹਿਮਾ, ਵਡਿਆਈ ਪ੍ਰਭੂ ਯੀਸ਼ੂ ਨਾਸਰੀ, ਬਾਪ, ਬੇਟਾ, ਰੂਹ ਪਾਕ ਜੀ, ਤੁਹਾਡੇ ਨਾਮ ਨੂੰ ਦਿੰਦਾ ਹਾਂ। ਮਹਾਨ ਸਵਰਗੀ ਪਿਤਾ, ਧਰਤੀ ਔਰ ਆਕਾਸ਼ ਦੇ ਮਾਲਕ, ਸਾਰੀ ਹੀ ਸ੍ਰਿਸ਼ਟੀ ਦੇ ਸਿਰਜਣਹਾਰ, ਸੈਨਾਓਂ ਕੇ ਯਹੋਵਾਹ ਪਰਮੇਸ਼ਵਰ, ਅਬਰਾਹਮ, ਇਸਹਾਕ, ਯਾਕੂਬ ਦੇ ਖੁਦਾ, ਸਾਡੇ ਸਾਰਿਆਂ ਦੇ ਸਵਰਗੀ ਪਿਤਾ, ਦਿਲ ਤੋਂ ਧੰਨਵਾਦੀ, ਸ਼ੁਕਰਗੁਜ਼ਾਰ ਹਾਂ ਇਸ ਸੋਹਣੇ ਸਮੇਂ ਵਾਸਤੇ, ਇਸ ਮੌਕੇ ਵਾਸਤੇ, ਜੋ ਆਪ ਜੀ ਨੇ ਜ਼ਿੰਦਗੀ 'ਚ ਸਮਾਂ ਦਿੱਤਾ ਕਿ ਤੁਹਾਡਾ ਧੰਨਵਾਦ ਕਰ ਸਕਾਂ। ਸਵਰਗੀ ਪਿਤਾ, ਮੈਂ ਧੰਨਵਾਦੀ ਹਾਂ ਹਰ ਆਸ਼ੀਸ਼ ਬਰਕਤ ਵਾਸਤੇ, ਚੰਗੀ ਸਿਹਤ ਤੰਦਰੁਸਤੀ ਵਾਸਤੇ, ਬਿਹਤਰੀ, ਤਰੱਕੀ, ਖੁਸ਼ਹਾਲੀ ਵਾਸਤੇ ਤੁਹਾਡਾ ਧੰਨਵਾਦ ਕਰਦਾ ਹਾਂ। ਮੇਰੀ ਬੇਨਤੀ ਹੈ ਪ੍ਰਭੂ ਜੀ, ਤੇਰੇ ਹਜ਼ੂਰ ਵਿੱਚ ਪੂਰੇ ਸੰਸਾਰ ਵਿੱਚ ਵਸਦੇ ਆਪਣੇ ਲੋਕਾਂ ਤੇ ਕਿਰਪਾ ਕਰੋ। ਪੂਰੀ ਦੁਨੀਆ ਵਿੱਚ ਵੱਡੀ ਬੇਦਾਰੀ ਆਵੇ, ਬਹੁਤ ਸਾਰੇ ਲੋਕ ਆਪਣੇ ਗੁਨਾਹਾਂ ਨੂੰ ਛੱਡ ਕੇ ਤੋਬਾ ਕਰ ਲੈਣ, ਪ੍ਰਭੂ ਯੀਸ਼ੂ ਨਾਸਰੀ ਦੇ ਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰਨ, ਆਉਣ ਵਾਲੀਆਂ ਤਬਾਹੀਆਂ ਤੋਂ ਬਚਾਏ ਜਾਣ। ਹਰ ਇੱਕ ਘੁਟਨਾ ਤੇਰੇ ਅੱਗੇ ਝੁਕ ਜਾਵੇ, ਹਰ ਇੱਕ ਜ਼ੁਬਾਨ ਤੇਰੇ ਪਵਿੱਤਰ ਨਾਮ ਦਾ ਇਕਰਾਰ ਕਰੇ ਕਿ ਤੂੰ ਹੀ ਉਧਾਰਕਰਤਾ, ਤੂੰ ਹੀ ਮੁਕਤੀਦਾਤਾ, ਤੂੰ ਹੀ ਜ਼ਿੰਦਗੀ ਦੇਣ ਵਾਲਾ ਪ੍ਰਭੂ ਹੈ। ਮਹਾਨ ਸਵਰਗੀ ਪਿਤਾ, ਖਾਸ ਕਰਕੇ ਮੇਰੀ ਮਿੰਨਤ ਹੈ ਨੌਜਵਾਨਾਂ ਵਾਸਤੇ ਪ੍ਰਭੂ, ਜਵਾਨੀ ਦੇ ਦਿਨਾਂ ਵਿੱਚ ਸੰਭਾਲ, ਬੁਰਾਈ ਤੋਂ, ਪਾਪ ਤੋਂ, ਨਸ਼ੇ ਤੋਂ, ਬੁਰੀ ਸੰਗਤ ਤੋਂ, ਹਰ ਬਿਪਤਾ ਤੋਂ ਆਜ਼ਾਦ ਕਰ ਪ੍ਰਭੂ। ਮਹਾਨ ਪਿਤਾ ਪਰਮੇਸ਼ਰ, ਤੇਰਾ ਪਾਕ ਵਚਨ ਦੱਸਦਾ ਹੈ, ਫਸਲ ਪੱਕੀ ਹੈ, ਵਾਢੇ ਥੋੜੇ ਹਨ। ਨੌਜਵਾਨਾਂ ਨੂੰ ਆਪਣੀ ਸੇਵਕਾਈ ਵਾਸਤੇ ਤਿਆਰ ਕਰ, ਤਾਂ ਜੋ ਪੂਰੀ ਦੁਨੀਆ ਵਿੱਚ ਤੇਰਾ ਪਵਿੱਤਰ ਕਲਾਮ ਪਹੁੰਚ ਸਕੇ। ਜੋ ਅਜੇ ਲੋਕ ਅਣਜਾਣ ਹਨ, ਨਹੀਂ ਜਾਣਦੇ ਕਿ ਤੂੰ ਸੱਚਾ ਪਰਮੇਸ਼ਵਰ ਹੈ, ਤੂੰ ਜ਼ਿੰਦਗੀ ਦੇਣ ਵਾਲਾ ਹੈ। ਜੋ ਲੋਕ ਨਹੀਂ ਜਾਣਦੇ ਕਿ ਪ੍ਰਭੂ ਯੀਸ਼ੂ ਨਾਸਰੀ ਆਪ ਜੀ ਨੇ ਪੂਰੇ ਸੰਸਾਰ ਵਾਸਤੇ ਆਪਣਾ ਪਵਿੱਤਰ ਖੂਨ ਬਹਾਇਆ ਹੈ, ਪੂਰੇ ਸੰਸਾਰ ਵਾਸਤੇ ਕੁਰਬਾਨੀ ਦਿੱਤੀ ਹੈ, ਪ੍ਰਭੂ, ਉਹ ਲੋਕ ਵੀ ਜਾਣਨ ਕਿ ਤੂੰ ਹੀ ਸੱਚਾ ਪ੍ਰਭੂ ਹੈ, ਤੂੰ ਹੀ ਮੁਕਤੀਦਾਤਾ ਹੈ, ਤੂੰ ਹੀ ਉਧਾਰਕਰਤਾ ਹੈ, ਤੂੰ ਹੀ ਜ਼ਿੰਦਗੀ ਦੇਣ ਵਾਲਾ ਹੈ। ਪ੍ਰਭੂ, ਪੂਰੀ ਦੁਨੀਆ 'ਚ ਵੱਡੀ ਬੇਦਾਰੀ ਆਵੇ। ਆਪਣੇ ਸੇਵਕਾਂ ਤੇ, ਆਪਣੇ ਸੇਵਕਾਂ ਦੇ ਘਰਾਂ, ਪਰਿਵਾਰਾਂ, ਘਰਾਣਿਆਂ ਤੇ ਕਿਰਪਾ ਵਾਲਾ ਹੱਥ ਬਣਾ ਕੇ ਰੱਖੀਂ। ਕੋਈ ਵੀ ਵਿਰੋਧੀ ਦੀ ਚਾਲ, ਕੋਈ ਵੀ ਵਿਰੋਧੀ ਦੀ ਤਾਕਤ ਤੇਰੇ ਸੇਵਕਾਂ ਦੇ ਖਿਲਾਫ ਕੰਮ ਨਾ ਕਰ ਸਕੇ, ਉਹਨਾਂ ਦੇ ਘਰਾਂ, ਪਰਿਵਾਰਾਂ, ਘਰਾਣਿਆਂ ਦੇ ਖਿਲਾਫ ਕੰਮ ਨਾ ਕਰ ਸਕੇ। ਜੋ ਵੀ ਆਪਣੇ ਸੇਵਕਾਂ ਨੂੰ ਕਲੀਸਿਆ ਦਿੱਤੀ ਹੈ, ਜੋ ਵੀ ਆਪਣੇ ਸੇਵਕਾਂ ਨੂੰ ਮਿਨਿਸਟਰੀਆਂ ਦਿੱਤੀਆਂ ਹਨ, ਚਰਚਾਂ ਦਿੱਤੀਆਂ ਹਨ, ਤੇਰਾ ਅਨੁਗ੍ਰਹਿ, ਤੇਰਾ ਕਿਰਪਾ ਵਾਲਾ ਹੱਥ ਹਮੇਸ਼ਾ ਸਾਰਿਆਂ ਤੇ ਬਣਿਆ ਰਹੇ। ਆਪਣੇ ਸੇਵਕਾਂ ਨੂੰ ਹੋਰ ਵਧਾ, ਆਪਣੇ ਸੇਵਕਾਂ ਨੂੰ ਹੋਰ ਵੀ ਆਪਣਾ ਬਲ, ਆਪਣੀ ਤਾਕਤ ਦੇ, ਆਪਣੇ ਮਸਹ ਨਾਲ ਭਰ ਕੇ ਇਸਤੇਮਾਲ ਕਰ ਪ੍ਰਭੂ ਜੀ। ਤੇਰਾ ਧੰਨਵਾਦ। ਦੁਨੀਆ ਦੇ ਹਰ ਕੋਨੇ ਵਿੱਚ ਤੇਰਾ ਪਵਿੱਤਰ ਕਲਾਮ ਪਹੁੰਚ ਸਕੇ, ਤੇਰਾ ਧੰਨਵਾਦ। ਆਪਣੇ ਸੇਵਕਾਂ ਨੂੰ ਹੋਰ ਵੀ ਆਪਣੀ ਆਤਮਾ ਦੀ ਅੱਗ ਦੇ ਨਾਲ ਭਰ ਕੇ ਪ੍ਰਭੂ ਪੂਰੀ ਦੁਨੀਆ ਵਿੱਚ ਲੈ ਕੇ ਜਾ, ਤਾਂ ਜੋ ਪੂਰੀ ਦੁਨੀਆ ਵਿੱਚ ਬਹੁਤ ਸਾਰੇ ਲੋਕ ਪ੍ਰਭੂ ਯੀਸ਼ੂ ਨਾਸਰੀ ਤੈਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰਨ। ਤੇਰਾ ਧੰਨਵਾਦ, ਮੈਂ ਤੇਰਾ ਸ਼ੁਕਰ ਕਰਦਾ। ਮੈਂ ਸਭ ਦੇ ਲਈ ਆਸ਼ੀਸ਼ ਬਰਕਤ ਮੰਗਦਾ। ਪ੍ਰਭੂ, ਜੇ ਕੋਈ ਇਸ ਧਰਤੀ ਤੇ ਦੁਖੀ ਹੈ, ਬਿਮਾਰ ਹੈ, ਲਾਚਾਰ ਹੈ, ਹਸਪੀਟਲਾਂ ਵਿੱਚ, ਆਪਣੇ ਘਰਾਂ ਵਿੱਚ ਬਿਮਾਰੀ ਦੇ ਬਿਸਤਰੇ ਤੇ, ਮੇਰੇ ਯੀਸ਼ੂ ਨਾਸਰੀ ਛੂ ਕੇ ਚੰਗਿਆਂ ਕਰੋ। ਸਭ ਜਨ ਚੰਗੇ ਹੋ ਕੇ ਤੇਰਾ ਧੰਨਵਾਦ, ਤੇਰੀ ਵਡਿਆਈ ਕਰਨਾ। ਮੇਰੇ ਮਹਾਨ ਪ੍ਰਭੂ ਯੀਸ਼ੂ ਨਾਸਰੀ, ਮੈਂ ਬੇਨਤੀ ਕਰਦਾ ਛੋਟਿਆਂ ਬੱਚਿਆਂ ਵਾਸਤੇ, ਬੱਚਿਆਂ ਦੀ ਪੜ੍ਹਾਈ ਲਿਖਾਈ ਵਿੱਚ ਮਦਦ ਤੇ ਸਹਾਇਤਾ ਕਰਿਓ। ਆਪਣੀ ਅਕਲ, ਆਪਣੀ ਬੁੱਧ, ਆਪਣੀ ਸਮਝ ਦਿਓ, ਸਹੀ ਮਾਰਗ ਤੇ ਚਲਾਇਓ ਪ੍ਰਭੂ ਜੀ। ਬੱਚਿਆਂ ਦੇ ਫਿਊਚਰ ਨੂੰ, ਬੱਚਿਆਂ ਦੀ ਲਾਈਫ ਨੂੰ ਤੁਹਾਡੇ ਹੱਥਾਂ ਵਿੱਚ ਦਿੰਦਾ ਪ੍ਰਭੂ ਜੀ। ਹਰ ਇੱਕ ਬੱਚੇ ਦੀ ਜ਼ਿੰਦਗੀ ਵਿੱਚ ਤੇਰੀ ਮਰਜ਼ੀ ਪੂਰੀ ਹੋਵੇ। ਤੇਰਾ ਧੰਨਵਾਦ। ਮੌਸਮੀ ਬਿਮਾਰੀਆਂ ਤੋਂ, ਗਰਮੀ ਤੋਂ ਬਚਾ ਕੇ ਰੱਖਣਾ, ਚੰਗੀ ਸਿਹਤ ਬਖਸ਼ਣੀ। ਮੇਰੀ ਬੇਨਤੀ ਹੈ ਪ੍ਰਭੂ ਜੀ, ਬਜ਼ੁਰਗਾਂ ਵਾਸਤੇ ਬਜ਼ੁਰਗੀ ਦੇ ਨਾਲ ਸੰਭਾਲੋ, ਚੰਗੀ ਸਿਹਤ ਤੰਦਰੁਸਤੀ ਦਿਓ ਪ੍ਰਭੂ ਜੀ। ਤੁਹਾਡਾ ਧੰਨਵਾਦ। ਹਰ ਬਿਮਾਰੀ ਨੂੰ ਦੂਰ ਕਰਨਾ ਔਰ ਚੰਗੀਆਂ ਸਿਹਤਾਂ ਬਖਸ਼ਣੀਆਂ, ਤੁਹਾਡਾ ਧੰਨਵਾਦ। ਪਿਤਾ ਪਰਮੇਸ਼ਰ, ਜਿੰਨੇ ਵੀ ਅਸੀਂ ਜਦ ਪਰਦੇਸਾਂ ਵਿੱਚ ਹਾਂ ਪ੍ਰਭੂ ਜੀ, ਆਪ ਜੀ ਨੇ ਸਾਨੂੰ ਪਰਦੇਸਾਂ ਨੂੰ ਸੰਭਾਲ ਕੇ ਰੱਖਿਆ, ਧੰਨਵਾਦੀ ਹਾਂ। ਪ੍ਰਭੂ ਯੀਸ਼ੂ ਰਾਜਾ, ਜਦ ਅਸੀਂ ਪਰਦੇਸਾਂ ਵਿੱਚ ਹਾਂ, ਸਾਡੇ ਘਰ ਪਰਿਵਾਰ ਘਰਾਣੇ ਸਾਥੋਂ ਦੂਰ ਹਨ, ਪਰ ਤੇਰੇ ਨਜ਼ਦੀਕ ਹਨ। ਤੇਰਾ ਪਵਿੱਤਰ ਆਤਮਾ ਸਾਡੇ ਸਭ ਪਰਦੇਸੀਆਂ ਦੇ ਘਰਾਂ ਪਰਿਵਾਰਾਂ ਘਰਾਣਿਆਂ ਦੀ ਨਿਗਾਹਬਾਨੀ ਰਖਵਾਲੀ ਕਰੇ। ਤੇਰਾ ਪਵਿੱਤਰ ਆਤਮਾ ਸਾਰਿਆਂ ਦੇ ਅੰਗ ਸੰਗ ਹੋਵੇ। ਮੇਰੇ ਪ੍ਰਭੂ ਯੀਸ਼ੂ ਰਾਜਾ, ਛੋਟਿਆਂ ਬੱਚਿਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਪ੍ਰਭੂ ਯੀਸ਼ੂ ਰਾਜਾ ਆਪਣੇ ਪਵਿੱਤਰ ਲਹੂ ਵਿੱਚ ਛੁਪਾ ਕੇ ਰੱਖਣਾ। ਜੋ ਵੀ ਆਪ ਜੀ ਨੇ ਬਰਕਤਾਂ ਦਿੱਤੀਆਂ, ਉਹਨਾਂ ਵਾਸਤੇ ਧੰਨਵਾਦ ਕਰਦਾ ਹਾਂ। ਹੋਰ ਆਸ਼ੀਸ਼ ਤੇ ਬਰਕਤ ਦੇ ਪਿਤਾ ਪਰਮੇਸ਼ਰ। ਦੁਨੀਆ ਦੇ ਹਰ ਕੋਨੇ ਵਿੱਚ ਆਪਣੇ ਵਸਦੇ ਲੋਕਾਂ ਨੂੰ ਹੋਰ ਵੀ ਉੱਚਿਆਂ ਕਰੋ ਪ੍ਰਭੂ। ਆਪਣੇ ਲੋਕਾਂ ਦੀਆਂ ਹੱਦਾਂ ਨੂੰ ਵਧਾਓ, ਆਪਣੇ ਲੋਕਾਂ ਦੇ ਤੰਬੂਆਂ ਨੂੰ ਚੌੜਿਆਂ ਕਰੋ। ਤੇਰੇ ਲੋਕ ਸੂਰਜ ਵਾਂਗਾਂ ਚਮਕਣ, ਤਾਂ ਜੋ ਪੂਰੀ ਦੁਨੀਆ ਵਿੱਚ ਤੇਰੇ ਨਾਮ ਦਾ ਚਾਨਣ ਹੋ ਜਾਵੇ, ਪੂਰੀ ਦੁਨੀਆ ਵਿੱਚੋਂ ਪਾਪ ਦਾ ਹਨੇਰਾ ਖਤਮ ਹੋਵੇ। ਮੇਰੇ ਯੀਸ਼ੂ ਨਾਸਰੀ, ਤੇਰਾ ਧੰਨਵਾਦ। ਪੂਰੇ ਸੰਸਾਰ ਵਿੱਚ ਸੁੱਖ ਸ਼ਾਂਤੀ, ਅਮਨ ਸ਼ਾਂਤੀ ਬਣੀ ਰਵੇ ਪ੍ਰਭੂ ਜੀ, ਤੇਰਾ ਧੰਨਵਾਦ। ਮੈਂ ਭਾਰਤ ਦੇਸ਼ ਵਾਸਤੇ ਬੇਨਤੀ ਕਰਦਾ, ਵੱਡੀ ਕਿਰਪਾ ਕਰੋ ਭਾਰਤ ਦੇਸ਼ ਤੇ ਪ੍ਰਭੂ ਜੀ। ਔਰ ਜੋ ਪਾਕਿਸਤਾਨ ਔਰ ਭਾਰਤ ਦੇਸ਼ ਵਿੱਚ ਮਸਲਾ, ਉਸ ਨੂੰ ਆਪਣੇ ਹੱਥਾਂ ਵਿੱਚ ਲੈਣਾ ਪ੍ਰਭੂ ਜੀ। ਦੋਵਾਂ ਦੇਸ਼ਾਂ ਵਿੱਚ ਅਮਨ ਸ਼ਾਂਤੀ ਬਣੀ ਰਵੇ, ਦੋਵਾਂ ਦੇਸ਼ਾਂ ਦੇ ਵਿੱਚ ਵਸਦੇ ਲੋਕਾਂ ਤੇ ਕਿਰਪਾ ਵਾਲਾ ਹੱਥ ਬਣਾ ਕੇ ਰੱਖੋ ਪ੍ਰਭੂ ਜੀ। ਸਭ ਲੋਕ ਪ੍ਰਭੂ ਜੀ ਤੇਰੀ ਮਹਿਮਾ ਤੇ ਵਡਿਆਈ ਕਰਨ। ਮੇਰੇ ਸਵਰਗੀ ਪਿਤਾ, ਮਹਾਨ ਪਿਤਾ ਪਰਮੇਸ਼ਵਰ, ਜਿਸ ਦੇਸ਼ ਵਿੱਚ ਅਸੀਂ ਰਹਿ ਰਹੇ ਹਾਂ ਪ੍ਰਭੂ, ਉਸ ਦੇਸ਼ ਤੇ ਵੀ ਕਿਰਪਾ ਕਰ, ਇੱਥੋਂ ਦੇ ਲੋਕਾਂ ਤੇ ਵੀ ਕਿਰਪਾ ਕਰ ਪ੍ਰਭੂ ਯੀਸ਼ੂ ਰਾਜਾ। ਤੇਰਾ ਧੰਨਵਾਦ, ਤੇਰਾ ਧੰਨਵਾਦ। ਪੂਰੇ ਸੰਸਾਰ ਵਿੱਚ ਵਸਦੇ ਆਪਣੇ ਲੋਕਾਂ ਤੇ ਕਿਰਪਾ ਕਰ ਮੇਰੇ ਪ੍ਰਭੂ ਜੀ। ਤੇਰੇ ਨਾਮ ਦੀ ਮਹਿਮਾ ਹੋ, ਤੇਰੇ ਹੀ ਪਵਿੱਤਰ ਨਾਮ ਦੀ ਵਡਿਆਈ ਹੋਵੇ ਮੇਰੇ ਪ੍ਰਭੂ ਯੀਸ਼ੂ ਰਾਜਾ। ਮਹਾਨ ਪ੍ਰਭੂ, ਮੇਰੀ ਬੇਨਤੀ ਉਹਨਾਂ ਲੋਕਾਂ ਵਾਸਤੇ ਜੋ ਬੇਸਹਾਰਾ ਹਨ, ਉਹਨਾਂ ਦਾ ਸਹਾਰਾ ਬਣੋ। ਜੋ ਬੇਰੁਜ਼ਗਾਰ ਹਨ, ਉਹਨਾਂ ਨੂੰ ਚੰਗੇ ਰੁਜ਼ਗਾਰ ਦਿਓ। ਜੋ ਬੇਔਲਾਦ ਹਨ, ਉਹਨਾਂ ਨੂੰ ਔਲਾਦ ਵਾਲੇ ਬਣਾਓ। ਦੁਖੀਆਂ ਤੇ ਕਿਰਪਾ ਕਰੋ, ਮਜਲੂਮਾਂ, ਕੰਗਾਲਾਂ, ਯਤੀਮਾਂ ਤੇ ਕਿਰਪਾ ਕਰੋ ਮੇਰੇ ਪ੍ਰਭੂ ਜੀ। ਜੋ ਬੇਘਰੇ ਹਨ, ਉਹਨਾਂ ਦੇ ਘਰ ਬਣਾਉਣ ਵਿੱਚ ਮਦਦ ਤੇ ਸਹਾਇਤਾ ਕਰੋ। ਜੋ ਕਰਜ਼ੇ ਹੇਠ ਹਨ ਪ੍ਰਭੂ ਜੀ, ਕਰਜ਼ੇ ਤੋਂ ਆਜ਼ਾਦ ਕਰੋ। ਜੋ ਗਰੀਬੀ ਵਿੱਚ ਜੀਵਨ ਕੱਟ ਰਹੇ ਹਨ ਪ੍ਰਭੂ ਜੀ, ਐਸੇ ਉਹਨਾਂ ਦੇ ਰੁਜ਼ਗਾਰ ਕਾਰੋਬਾਰ ਖੋਲ੍ਹੋ ਤਾਂ ਜੋ ਗਰੀਬੀ ਤੋਂ ਆਜ਼ਾਦ ਹੋਣ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਹੋ ਪ੍ਰਭੂ ਯੀਸ਼ੂ ਰਾਜਾ। ਮੇਰੇ ਪੂਰੇ ਨਗਰ ਤੇ ਪ੍ਰਭੂ ਜੀ ਕਿਰਪਾ ਵਾਲਾ ਹੱਥ ਬਣਾ ਕੇ ਰੱਖਿਓ, ਹਰ ਪਰਿਵਾਰ ਘਰਾਣੇ ਤੇ ਕਿਰਪਾ ਵਾਲਾ ਹੱਥ ਬਣਾ ਕੇ ਰੱਖਿਓ। ਮੇਰੇ ਨਗਰ ਵਿੱਚ ਜਿੰਨੇ ਵੀ ਲੋਕ ਰਹਿੰਦੇ ਹਨ ਪ੍ਰਭੂ, ਹਰ ਇੱਕ ਨੂੰ ਆਪਣੇ ਲਹੂ ਵਿੱਚ ਛੁਪਾਉਣਾ, ਵਬਾ ਬਿਮਾਰੀ ਤੋਂ ਬਚਾ ਕੇ ਰੱਖਣਾ, ਪੂਰੇ ਨਗਰ ਤੇ ਕਿਰਪਾ ਵਾਲਾ ਹੱਥ ਬਣਾ ਕੇ ਰੱਖੀਂ। ਤੇਰਾ ਧੰਨਵਾਦ, ਮੈਂ ਤੇਰਾ ਸ਼ੁਕਰ ਕਰਦਾ ਪ੍ਰਭੂ ਯੀਸ਼ੂ ਰਾਜਾ। ਮੈਂ ਸਭ ਦੇ ਲਈ ਆਸ਼ੀਸ਼ ਬਰਕਤ ਮੰਗਦਾ। ਕਿਰਪਾ ਕਰੋ ਮੇਰੇ ਪ੍ਰਭੂ ਯੀਸ਼ੂ ਰਾਜਾ, ਦਇਆ ਕਰੋ ਮੇਰੇ ਪ੍ਰਭੂ ਯੀਸ਼ੂ ਰਾਜਾ, ਰਹਿਮ ਔਰ ਦਇਆ ਵਾਲਾ, ਤਰਸ ਵਾਲਾ ਹੱਥ ਬਣਾ ਕੇ ਰੱਖਣਾ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦਾ ਪ੍ਰਭੂ। ਮੈਂ ਆਪਣੇ ਆਪ ਨੂੰ ਵੀ ਤੁਹਾਡੇ ਪਵਿੱਤਰ ਸ਼ਕਤੀਸ਼ਾਲੀ ਜੋਰਾਵਰ ਹੱਥਾਂ ਨਾਲ ਆਪਣੇ ਪਾਕ ਲਹੂ ਛੁਪਾਉਣਾ ਪ੍ਰਭੂ ਯੀਸ਼ੂ ਰਾਜਾ। ਆਪਣੀ ਅਕਲ, ਆਪਣੀ ਬੁੱਧ, ਆਪਣੀ ਸਮਝ ਦੇ ਕੇ ਸਹੀ ਮਾਰਗ ਤੇ ਚਲਾਉਣਾ ਪ੍ਰਭੂ ਯੀਸ਼ੂ ਰਾਜਾ। ਮੈਂ ਬੇਨਤੀ ਕਰਦਾ ਮੇਰੇ ਪ੍ਰਭੂ ਜੀ, ਮੇਰਾ ਉੱਠਣਾ ਬੈਠਣਾ, ਮੇਰਾ ਚੱਲਣਾ ਫਿਰਨਾ, ਮੇਰਾ ਬੋਲਣਾ ਚੱਲਣਾ, ਮੇਰਾ ਦੇਖਣਾ, ਸੋਚਣਾ, ਸੁਣਨਾ, ਸਭ ਕੁਝ ਤੇਰੀ ਮਰਜ਼ੀ ਦੇ ਮੁਤਾਬਕ ਹੋਏ ਮੇਰੇ ਪ੍ਰਭੂ ਯੀਸ਼ੂ ਰਾਜਾ। ਜੋ ਵੀ ਤੇਰੀ ਮਰਜ਼ੀ ਹੈ, ਜੋ ਵੀ ਤੇਰੀ ਯੋਜਨਾ ਹੈ, ਜੋ ਵੀ ਤੇਰੀ ਰਜ਼ਾ ਹੈ ਮੇਰੇ ਜੀਵਨ ਵਿੱਚ, ਮੇਰੇ ਘਰਾਣੇ ਵਿੱਚ ਤੇਰੀ ਮਰਜ਼ੀ ਪੂਰੀ ਹੋਵੇ ਮੇਰੇ ਪ੍ਰਭੂ। ਤੇਰਾ ਧੰਨਵਾਦ ਪਿਆਰੇ ਅੱਬਾ, ਤੇਰਾ ਧੰਨਵਾਦ, ਤੇਰਾ ਧੰਨਵਾਦ। ਸੇਵਕ ਸੰਤਾਂ ਤੇ ਕਿਰਪਾ ਕਰਿਓ, ਆਂਢ ਗੁਆਂਢ ਤੇ ਕਿਰਪਾ ਕਰੋ, ਗਲੀ ਮੁਹੱਲੇ ਨਗਰ ਤੇ ਕਿਰਪਾ ਕਰੋ, ਪੂਰੇ ਪੰਜਾਬ ਤੇ ਭਾਰਤ ਦੇਸ਼ ਤੇ ਕਿਰਪਾ ਕਰੋ, ਪੂਰੇ ਸੰਸਾਰ ਵਿੱਚ ਵਸਦੇ ਆਪਣੇ ਲੋਕਾਂ ਤੇ ਕਿਰਪਾ ਵਾਲਾ ਹੱਥ ਬਣਾ ਕੇ ਰੱਖਣਾ। ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦਾ। ਅੱਬਾ ਜਲਾਲੀ, ਜਿਸ ਤਰ੍ਹਾਂ ਆਪ ਜੀ ਨੇ ਬੀਤੇ ਸਮੇਂ ਸੰਭਾਲ ਕੇ ਰੱਖਿਆ, ਆਉਣ ਵਾਲੇ ਸਮੇਂ 'ਚ ਸੰਭਾਲ ਕੇ ਰੱਖਣਾ, ਸਾਰਿਆਂ ਦੀ ਮਦਦ ਤੇ ਸਹਾਇਤਾ ਕਰਨੀ। ਹਰ ਪਰਿਵਾਰ ਵਿੱਚ, ਹਰ ਘਰਾਣੇ ਵਿੱਚ ਤੇਰੀ ਮਹਿਮਾ ਤੇ ਵਡਿਆਈ ਹੋਵੇ, ਹਰ ਘਰਾਣੇ ਵਿੱਚ ਤੇਰਾ ਨਾਮ ਉੱਚਾ ਹੋਵੇ, ਹਰ ਘਰਾਣੇ ਵਿੱਚ ਤੇਰੇ ਨਾਮ ਨੂੰ, ਪਵਿੱਤਰ ਨਾਮ ਨੂੰ ਮਹਿਮਾ ਮਿਲੇ ਮੇਰੇ ਪ੍ਰਭੂ ਜੀ। ਮੈਂ ਵਿਸ਼ਵਾਸ ਕਰਦਾ ਮੇਰੇ ਜਲਾਲੀ ਪਿਤਾ, ਆਪ ਜੀ ਨੇ ਬੇਨਤੀ ਨੂੰ ਸੁਣਿਆ, ਕਬੂਲ ਕਰ ਲਿਆ, ਬਰਕਤ ਦਿੱਤੀ। ਇਹ ਦੁਆ ਮੰਗ ਲੈਂਦਾ ਤੇਰੇ ਪਿਆਰੇ ਬੇਟੇ ਆਪਣੇ ਮੁਕਤੀ ਦਾਤਾ ਪ੍ਰਭੂ ਯੀਸੂ ਮਸੀਹ ਜੀ ਦਾ ਅਤਿ ਪਵਿੱਤਰ ਸਮਰਥੀ ਜਲਾਲੀ ਨਾਮ ਲੈ ਕੇ ਮੰਗਦਾ ਹਾਂ। ਆਮੀਨ, ਆਮੀਨ। ਸਭਨਾਂ ਨੂੰ ਜੈ ਮਸੀਹ ਕੀ। God bless you. ਖੁਦਾ ਸਾਰਿਆਂ ਨੂੰ ਬਰਕਤ ਦੇ। ਖੁਦਾ ਬਾਪ ਜਿੰਨੇ ਮੇਰੇ ਭੈਣ ਭਰਾ ਜੋ ਵੀ ਇਸ ਦੁਆ ਨੂੰ ਸੁਣਨ, ਸਾਰਿਆਂ ਨੂੰ ਬਰਕਤ ਦੇਈਂ ਔਰ ਆਪਣੇ ਪਿਆਰ ਵਿੱਚ ਵਧਾਈਂ। ਜੈ ਮਸੀਹ ਕੀ। God bless you.